ਅੱਜ ਪੰਜਾਬ ਨੰਬਰਦਾਰ ਯੂਨੀਅਨ ਰਜਿਸਟਰਡ ਛੇ ਸੌ ਤਰਤਾਲੀ ਦੀ ਪੂਰੇ ਸੂਬੇ ਦੀ ਜਿਹੜੀ ਕਾਰਜਕਾਰਨੀ ਦੀ ਗਿਆਰਾਂ ਮੈਂਬਰੀ ਕਮੇਟੀ ਬਣਾਈ ਆ ਅ, ਨੰਬਰਦਾਰਾਂ ਦੇ ਹੱਕਾਂ ਵਾਸਤੇ। ਸੋ ਅੱਜ ਸਾਰੀ ਕਮੇਟੀ ਜਿਹੜੀ ਆ, ਉਹ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਸਾਹਿਬ ਦੇ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਜਿਹੜਾ ਇੱਕ ਮੰਗ ਪੱਤਰ ਡਿਪਟੀ ਕਮਿਸ਼ਨਰ ਸਾਹਿਬ ਨੂੰ ਦਿੱਤਾ ਗਿਆ ਮੁੱਖ ਮੰਤਰੀ ਸਾਹਿਬ ਨੂੰ ਪਹੁੰਚਾਉਣ ਵਾਸਤੇ, ਕਿਉਂਕਿ ਇੱਥੇ ਜਿਹੜੀ ਜਿਮਨੀ ਚੋਣ ਹੋ ਰਹੀ ਆ ਲੁਧਿਆਣੇ ਦੇ ਵਿੱਚ ਵਿਧਾਨ ਸਭਾ ਦੀ, ਉਹਦੇ ਤੋਂ ਪਹਿਲਾਂ ਪਹਿਲਾਂ ਜੇ ਸਾਡੀਆਂ ਮੰਗਾਂ ਨੰਬਰਦਾਰਾਂ ਦੀਆਂ ਮੰਨੀਆਂ ਜਾਂਦੀਆਂ ਠੀਕ ਹੈ, ਜੇ ਨਹੀਂ ਮੰਗਾਂ ਮੰਨੀਆਂ ਜਾਂਦੀਆਂ ਤਾਂ ਅਸੀਂ ਇੱਥੇ ਪੱਕੇ ਤੌਰ ਤੇ ਜਿਮਨੀ ਚੋਣ ਹਲਕੇ ਦੇ ਵਿੱਚ ਧਰਨਾ ਲਾ ਕੇ ਪੂਰਾ ਸਰਕਾਰ ਦੀ ਭੰਡੀ ਪ੍ਰਚਾਰ ਕਰਾਂਗੇ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਵੀ ਨੰਬਰਦਾਰਾਂ ਦੀ ਪਾਵਰ ਕੀ ਹੈ, ਕਿਉਂਕਿ ਚੌਂਤੀ ਹਜ਼ਾਰ ਨੰਬਰਦਾਰ ਆ ਤੇ ਚੌਂਤੀ ਹਜ਼ਾਰ ਨੰਬਰਦਾਰ ਦੇ ਮਗਰ ਜਿਹੜੀ ਉਹ ਲੱਖਾਂ ਦੇ ਵਿੱਚ ਵੋਟ ਆ। ਸੋ ਇਹਨਾਂ ਨੇ ਜਿਹੜਾ ਚੋਣ ਮੈਨੀਫੈਸਟੋ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਵੇਲੇ ਕੀ- ਅ, ਜਾਰੀ ਕੀਤਾ, ਉਹਦੇ ਵਿੱਚ ਸਪੈਸ਼ਲ ਨੰਬਰਦਾਰਾਂ ਦਾ ਜਿਹੜਾ ਇੱਕ ਤੇਰਾਂ ਨੁਕਾਤੀ ਪ੍ਰੋਗਰਾਮ ਸੀ, ਚੋਣ ਮੈਨੀਫੈਸਟੋ, ਉਹਦੇ ਵਿੱਚ ਪਾਇਆ ਸੀ ਕਿ ਅਸੀਂ ਨੰਬਰਦਾਰਾਂ ਦਾ ਮਾਣ ਭੱਤਾ ਜਿਹੜਾ ਦੁੱਗਣਾ ਕਰਾਂਗੇ ਤੇ ਨਾਲ ਦੀ ਨਾਲ ਜਿਹੜਾ ਅ, ਨੰਬਰਦਾਰੀ ਜੱਦੀ ਪੁਸ਼ਤੀ ਕਰਾਂਗੇ। ਪਰ ਉਸ ਤੋਂ ਜਿਹੜਾ ਵਾ ਉਹ ਹੁਣ ਟ- ਟਾਲਾ ਵੱਟਦੇ ਆ ਰਿਹਾ। ਪਿਛਲੇ ਤਿੰਨ ਸਾਲਾਂ ਤੋਂ ਸਾਨੂੰ ਲਾਰਿਆਂ ਤੇ ਲਾਰੇ ਲਾਏ ਇਹਨਾਂ ਨੇ। ਮੈਂ ਅਸੀਂ ਕਈਆਂ ਮੰਤਰੀਆਂ ਦੇ ਨਾਲ, ਜਿਵੇਂ ਹਰਪਾਲ ਸਿੰਘ ਜੀ ਚੀਮਾ ਹੋ ਗਏ, ਅ, ਆਪਣੇ ਅ, ਹਰਪਾ ਆਪਣੇ ਹਰਦੀਪ ਸਿੰਘ ਜੀ ਮੁੰਡੀਆ ਸਾਹਿਬ ਮਾਲ ਮੰਤਰੀ ਨੇ, ਉਹਨਾਂ ਨਾਲ ਹੀ ਮੀਟਿੰਗ ਕੀਤੀ ਆ ਤੇ ਆਪਣੇ ਹਰਪਾਲ ਸਿੰਘ ਚੀਮਾ ਨਾਲ, ਅਮ- ਅਮਨ ਅਰੋੜਾ ਜੀ ਦੇ ਨਾਲ, ਕੁਲਦੀਪ ਸਿੰਘ ਧਾਲੀਵਾਲ ਜੀ, ਕੋਈ ਮੰਤਰੀ ਨਹੀਂ ਅਸੀਂ ਛੱਡਿਆ, ਕੋਈ ਐਮਐਲਏ ਨਹੀਂ ਛੱਡਿਆ, ਸਾਰਿਆਂ ਨੂੰ ਮਿਲੇ ਆ, ਸਾਰਿਆਂ ਨੂੰ ਮੰਗ ਪੱਤਰ ਦਿੱਤੇ ਆ, ਪਰ ਸਾਨੂੰ ਲਾਰੇ ਤੋਂ ਸਿਵਾਏ ਅੱਜ ਤੱਕ ਕੁਝ ਨਹੀਂ ਮਿਲਿਆ। ਸੋ ਅਸੀਂ ਚਾਹੁੰਦੇ ਹਾਂ ਕਿ ਨੰਬਰਦਾਰਾਂ ਦੇ ਹੱਕ ਜਿਹੜੇ ਉਹ ਛੇਤੀ ਤੋਂ ਛੇਤੀ ਦਿੱਤੇ ਜਾਣ। ਅਗਰ ਜੇ ਸਰਕਾਰ ਸਾਡੇ ਇਸ ਜਿਮਨੀ ਚੋਣ ਤੋਂ ਪਹਿਲਾਂ ਹੱਕ ਦਿੰਦੀ ਹੈ ਤਾਂ ਅਸੀਂ ਇਹਨਾਂ ਦੀ ਫੁੱਲ ਮਦਦ ਕਰਾਂਗੇ, ਪੂਰੀ ਇਹਨਾਂ ਦੇ ਹੱਕ 'ਚ ਮਦਦ ਕਰਾਂਗੇ, ਪਰ ਜੇ ਨਹੀਂ ਦਿੰਦੇ ਫਿਰ ਇਹਨਾਂ ਦਾ ਫੁੱਲ ਰੱਜ ਕੇ ਵਿਰੋਧ ਕੀਤਾ ਜਾਊਗਾ।
ਅੱਜ ਪੰਜਾਬ ਨੰਬਰਦਾਰ ਯੂਨੀਅਨ ਦੇ ਪਿਛਲੇ ਦਿਨਾਂ 'ਚ ਵੀ ਪੂਰੇ ਪੰਜਾਬ ਨੰਬਰਦਾਰ ਯੂਨੀਅਨ ਦੀ ਮੀਟਿੰਗ ਹੋਈ ਸੀ। ਉਸ ਦੇ ਵਿੱਚ ਇਹ ਫੈਸਲੇ ਲਏ ਗਏ ਸੀ ਵੀ ਜਿਹੜੀ ਆਉਣ ਵਾਲੀ ਜਿਮਨੀ ਚੋਣ ਹੈ, ਇਹਦੇ ਸਬੰਧ ਦੇ ਵਿੱਚ, ਕਿਉਂਕਿ ਤਿੰਨ ਸਾਲ, ਸਾਢੇ ਤਿੰਨ ਸਾਲ ਲੰਘ ਗਏ ਸਰਕਾਰ ਦੇ, ਇਹਨਾਂ ਨੇ ਨੰਬਰਦਾਰਾਂ ਦੀਆਂ ਜਿਹੜੀਆਂ ਮੰਗਾਂ ਮੰਨੀਆਂ ਸੀ ਉਹਦੇ ਤੇ ਕੋਈ ਗੌਰ ਨਹੀਂ ਕੀਤੀ। ਲਗਾਤਾਰ ਅਸੀਂ ਮੀਟਿੰਗਾਂ ਕਰਦੇ ਆ ਰਹੇ ਹਾਂ ਇਹਨਾਂ ਨਾਲ ਸੋ ਅੱਜ ਡੀਸੀ ਸਾਹਿਬ ਦੇ ਧਿਆਨ ਦੇ ਵਿੱਚ ਲਿਆ ਕੇ ਵੀ ਸਾਡੀ ਸਰਕਾਰ ਨਾਲ ਇਮੀਡੀਏਟਲੀ ਮੀਟਿੰਗ ਕਰਵਾਈ ਜਾਵੇ।
ਜੀ।
ਜੇ ਇਲੈਕਸ਼ਨ ਜਿਹੜੀ ਆਉਣੀ ਹੈ ਉਹਦੇ ਵਿੱਚ ਜੇ ਸਰਕਾਰ ਸਾਡੀਆਂ ਮੰਗਾਂ ਮੰਨਦੀ ਹੈ ਤਾਂ ਤਾਂ ਠੀਕ ਹੈ, ਨਹੀਂ ਫਿਰ ਉਸ ਤੋਂ ਬਾਅਦ ਇੱਥੇ ਰੋਸ ਧਰਨਾ ਦਿੱਤਾ ਜਾਏਗਾ, ਨੰਬਰਦਾਰ ਯੂਨੀਅਨ ਦਾ ਵਿਰੋਧ ਹਾਂਜੀ, ਵੱਡੀ ਗਿਣਤੀ, ਪੂਰੀ ਪੰਜਾਬ ਨੰਬਰਦਾਰ ਯੂਨੀਅਨ ਪੰਜਾਬ ਦੀ ਇਕੱਠੀ ਹੋ ਕੇ ਇੱਥੇ ਇਹਨਾਂ ਦਾ ਵਿਰੋਧ ਕਰੇ।
ਵੱਡੀ ਗਿਣਤੀ ਦੇ ਵਿੱਚ ਜਿਹੜੇ ਜੀ। ਜੇ ਤੁਹਾਡੇ ਨਹੀਂ ਮੰਗਾਂ ਮੰਨੀ ਜਾਂਦੀਆਂ?
ਹਾਂ, ਜੇ ਮੰਗਾਂ ਨਹੀਂ ਮੰਨੀਆਂ ਬਿਲਕੁਲ ਬਿਲਕੁਲ, ਪੂਰੇ ਜੰਗੀ ਪੱਧਰ ਤੇ ਇੱਥੇ ਸੰਘਰਸ਼ ਕੀਤਾ ਜਾਏਗਾ, ਕਿਉਂਕਿ ਪਿੱਛੇ ਜਿਹੜੀ ਜਲੰਧਰ ਜਿਮਨੀ ਚੋਣ ਸੀ ਉਸ ਟਾਈਮ ਵੀ ਇਹਨਾਂ ਵਾਅਦੇ ਕਰਕੇ ਸਾਨੂੰ ਲਾਰੇ ਲਾ ਕੇ ਉਹ ਜਿਹੜਾ ਟਾਈਮ ਟਪਾ ਗਏ ਸਾਡੇ ਤੋਂ, ਪਰ ਹੁਣ ਨੰਬਰਦਾਰਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ।
ਤਾਂ ਤੁਸੀਂ ਸੰਘਰਸ਼ ਤੋਂ ਵੀ ਦਿੱਕਤ? ਜੀ
ਪੂਰਾ ਪੰਜਾਬ ਨੰਬਰਦਾਰ ਯੂਨੀਅਨ ਇਕੱਠੀ ਹੋ ਕੇ ਇਹਨਾਂ ਦਾ ਵਿਰੋਧ ਕਰੇਗੀ। ਜੇ ਸਾਡੀਆਂ ਉਸ ਤੋਂ ਪਹਿਲਾਂ ਮੰਗਾਂ ਮੰਨੀਆਂ ਜਾਂਦੀਆਂ, ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਹੈ ਵੀ ਜੇ ਉਹ ਸਾਡੀਆਂ ਮੰਗਾਂ ਮੰਨ ਲੈਂਦੇ ਠੀਕ ਹੈ, ਨਹੀਂ ਜੇ ਫਿਰ ਅਸੀਂ ਇੱਥੇ ਰੋਸ ਧਰਨਾ ਪੂਰਾ ਵਿਰੋਧ ਕੀਤਾ ਜਾਏਗਾ ਪੰਜਾਬ।